ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਨਵੰਬਰ ਮਹੀਨੇ ਵਿੱਚ ਕੁੰਭ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ ਦੇ ਬਾਰੇ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਦੇ ਅਸ਼ੀਰਵਾਦ ਦੇ ਨਾਲ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦਿਨਾਂ ਦੇ ਵਿੱਚ ਪੰਜ ਤੁਹਾਨੂੰ ਐਸੀਆਂ ਖੁਸ਼ਖਬਰੀਆਂ ਮਿਲਣਗੀਆਂ ਜਿਸ ਦੇ ਨਾਲ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਦਾ ਮਾਹੌਲ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਹੀ ਵੱਡੀ ਕੋਈ ਖੁਸ਼ਖਬਰੀ ਮਿਲਣ ਵਾਲੀ ਹੈ। ਇਹਨਾਂ ਦਿਨਾਂ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਤੇ ਉਹ ਬਹੁਤ ਹੀ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਮਿਹਰਬਾਨ ਰਹਿਣ ਵਾਲੇ ਹਨ। ਜਾਂ ਇੰਜ ਕਹਿ ਲਓ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਸੋਨੇ ਦੀ ਰੱਥ ਦੀ ਸਵਾਰੀ ਕਰ ਸਕਦੇ ਹੋ। ਤੁਹਾਡੀ ਕਿਸਮਤ ਸੋਨੇ ਵਾਂਗ ਚਮਕੇਗੀ, ਤੁਹਾਡੇ ਸਾਰੇ ਦੁਸ਼ਮਣ ਜਲ ਕੇ ਸੁਆਹ ਹੋ ਜਾਣਗੇ, ਕਿਉਂਕਿ ਤੁਹਾਨੂੰ ਇਹਨਾਂ ਦਿਨਾਂ ਵਿੱਚ ਵੱਡੇ ਵੱਡੇ ਧਨ ਲਾਭ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਜਾ ਰਹੀ ਹੈ। ਇਹਨਾਂ ਦਿਨਾਂ ਵਿੱਚ ਤੁਹਾਨੂੰ ਸਫਲਤਾ ਜਿਹੜੀ ਹੈ ਮਿਲਦੀ ਹੋਈ ਦਿਖਾਈ ਦੇਵੇਗੀ। ਜਿਹੜੇ ਤੁਹਾਡੇ ਦੁਸ਼ਮਣ ਹਨ, ਜੋ ਤੁਹਾਡੇ ਤੋਂ ਈਰਖਾ ਦਾ ਭਾਵ ਰੱਖਦੇ ਹਨ, ਉਹਨਾਂ ਤੋਂ ਤੁਹਾਡੀ ਸਫਲਤਾ ਦੇਖੀ ਨਹੀਂ ਜਾਵੇਗੀ, ਕਿਉਂਕਿ ਤੁਸੀਂ ਇਹਨਾਂ ਦਿਨਾਂ ਵਿੱਚ ਵੱਡੀਆਂ ਵੱਡੀਆਂ ਸਫਲਤਾਵਾਂ ਨੂੰ ਪ੍ਰਾਪਤ ਕਰਨ ਵਾਲੇ ਹੋ, ਵੱਡੀਆਂ ਵੱਡੀਆਂ ਉਚਾਈਆਂ ਨੂੰ ਛੂਹਣ ਵਾਲੇ ਹੋ। ਇਹਨਾਂ ਸਭ ਨੂੰ ਵੇਖ ਕੇ ਤੁਹਾਡੇ ਦੁਸ਼ਮਣ ਜਿਹੜੇ ਹਨ ਬਹੁਤ ਹੀ ਜੈਲਸੀ ਮਹਿਸੂਸ ਕਰਨਗੇ, ਕਿਉਂਕਿ ਇਹਨਾਂ ਦਿਨਾਂ ਵਿੱਚ ਭਗਵਾਨ ਸੂਰਜ ਦੇਵ ਦੀ ਵੀ ਕਿਰਪਾ ਤੁਹਾਡੇ ਤੇ ਵਰਸਣ ਵਾਲੀ ਹੈ। ਸੋਨੇ ਦੀ ਰੱਥ ਤੇ ਤੁਹਾਡੀ ਕਿਸਮਤ ਸਵਾਰ ਹੋਵੇਗੀ, ਬਿਲਕੁਲ ਸੱਚ ਹੈ, ਸੂਰਜ ਵਾਂਗ ਤੁਹਾਡਾ ਭਾਗ ਚਮਕੇਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਭਗਵਾਨ ਸੂਰਜ ਦੇਵ ਦੇ ਅਸ਼ੀਰਵਾਦ ਨਾਲ ਵੱਡੇ ਦੁਰਲੱਭ ਸੰਜੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ, ਜਿਸ ਵਿੱਚ ਰਵੀ ਯੋਗ ਦਾ ਪੁਸ਼ਕਰ ਰਾਜ ਯੋਗ, ਸੂਰਜ ਸ਼ੁਭ ਯੋਗ, ਕਾਰਜ ਸਿੱਧੀ ਯੋਗ, ਸਵਾਰਥ ਸਿੱਧੀ ਯੋਗ ਤੇ ਅੰਮ੍ਰਿਤ ਸਿੱਧੀ ਯੋਗ ਧਨ ਲਾਭ ਹੁੰਦੇ ਹੋਏ ਨਜ਼ਰ ਆਉਣਗੇ, ਉਹ ਵੀ ਨੌਕਰੀ ਦੇ ਨਾਲ। ਜੀ ਹਾਂ ਦੋਸਤੋ, ਨੌਕਰੀ ਦੇ ਨਾਲ ਵੱਡਾ ਧਨ ਲਾਭ ਦਾ ਯੋਗ ਹੈ ਤੁਹਾਡੇ ਲਈ। ਇਸ ਨਾਲ ਇਹ ਸਮਾਂ ਤੁਹਾਡੇ ਲਈ ਬਹੁਤ ਖੁਸ਼ੀਆਂ ਭਰਿਆ ਸਾਬਿਤ ਹੋਵੇਗਾ। ਕਿ ਕਿਸ ਪ੍ਰਕਾਰ ਤੁਹਾਡੇ ਲਈ ਇਹ ਸਮਾਂ ਰਹੇਗਾ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਦੀ ਪ੍ਰਾਪਤੀ ਹੋਵੇਗੀ, ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਜੀ ਦੀ ਤੁਹਾਡੇ ਤੇ ਕਿਰਪਾ ਵਰਸੇਗੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਜੋ ਵੀਡੀਓ ਨੂੰ ਤੁਸੀਂ ਪੂਰਾ ਹੀ ਸੁਣਨਾ ਹੈ। ਤੁਸੀਂ ਜੋ ਵੀ ਹੋਵੋਗੇ ਇਹਨੂੰ ਸੁਣ ਕੇ ਖੁਸ਼ੀ ਨਾਲ ਝੂਮ ਉੱਠੋਗੇ। ਘਰ ਪਰਿਵਾਰ ਵਿੱਚ ਨੱਚ ਕੇ ਖੁਸ਼ੀਆਂ ਦਾ ਮਨਾਉਣ ਵਾਲਾ ਸਮਾਂ ਆ ਚੁੱਕਾ ਹੈ। ਇਹੋ ਜਿਹਾ ਸਮਾਂ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਨਵੰਬਰ ਮਹੀਨੇ ਦੇ ਵਿੱਚ ਹੀ ਆਵੇਗਾ। ਤੁਹਾਡੀ ਰਾਸ਼ੀ ਵਾਲਿਆਂ ਲਈ ਸਮਾਂ ਬੇਹੱਦ ਚੰਗਾ ਹੈ। ਦੋਸਤੋ, ਤੁਹਾਨੂੰ ਇਹਨਾਂ ਦਿਨਾਂ ਵਿੱਚ ਵਰਤਣ ਵਾਲੀਆਂ ਕੁਝ ਸਾਵਧਾਨੀਆਂ ਦੇ ਬਾਰੇ ਵੀ ਦੱਸਾਂਗੇ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਦੇ ਬਾਰੇ ਵੀ ਦੱਸਣ ਵਾਲੇ ਹਾਂ, ਜਿਨ੍ਹਾਂ ਤੇ ਤੁਹਾਨੂੰ ਧਿਆਨ ਦੇਣਾ ਹੋਵੇਗਾ, ਇਹਨਾਂ ਗੱਲਾਂ ਤੇ ਅਮਲ ਕਰਨਾ ਹੋਵੇਗਾ ਤੇ ਇਹਨਾਂ ਸਾਵਧਾਨੀਆਂ ਨੂੰ ਵਰਤਣਾ ਹੋਵੇਗਾ, ਜਿਸ ਨਾਲ ਕਿ ਤੁਹਾਨੂੰ ਇਸ ਸਮੇਂ ਦਾ ਹੋਰ ਵਧੇਰੇ ਲਾਭ ਮਿਲ ਜਾਵੇਗਾ।
ਵੀਡੀਓ ਤੁਹਾਡੇ ਲਈ ਬੜੀ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਈ ਹੈ, ਲਾਭਕਾਰੀ ਹੈ, ਇਸ ਲਈ ਇਸ ਨੂੰ ਮਿਸ ਨਹੀਂ ਕਰਨਾ। ਇੱਕ ਇੱਕ ਹਿੱਸਾ ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਹੀ ਤੁਹਾਡੇ ਲਈ ਅਤਿਅੰਤ ਮਹੱਤਵਪੂਰਨ, ਹੈਲਪ ਵਾਲੀ ਤੇ ਲਾਭਕਾਰੀ ਸਾਬਿਤ ਹੋ ਜਾਵੇਗੀ। ਅੱਜ ਦੀ ਵੀਡੀਓ ਵਿੱਚ ਕੇਵਲ ਨਸੀਬ ਵਾਲਾ ਹੀ ਜਿਹੜਾ ਹੈ ਉਹ ਵੇਖ ਸਕਦਾ ਹੈ ਤੇ ਇੰਨੀ ਭਾਗਸ਼ਾਲੀ ਹੈ ਕਿ ਜਿਹੜਾ ਨਹੀਂ ਸੁਣੇਗਾ ਪਛਤਾਵੇਗਾ। ਵੱਡੇ ਵੱਡੇ ਮੌਕੇ ਉਸਦੇ ਹੱਥ ਵਿੱਚੋਂ ਨਿਕਲ ਜਾਣਗੇ। ਤੁਹਾਨੂੰ ਦੱਸ ਦਈਏ ਕਿ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਤੁਹਾਡਾ ਨਵੰਬਰ ਦਾ ਮਹੀਨਾ ਖੁਸ਼ੀਆਂ ਭਰਿਆ ਹੀ ਰਹੇਗਾ। ਭਗਵਾਨ ਸੂਰਜ ਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਸਭਨਾਂ ਤੇ ਹਮੇਸ਼ਾ ਬਣੀ ਰਹੇਗੀ। ਸਮੇਂ ਨੂੰ ਤੁਸੀਂ ਨਹੀਂ ਗਵਾਉਣਾ, ਹਰ ਸਮੇਂ ਦੇ ਵਿੱਚੋਂ ਤੁਸੀਂ ਲਾਭ ਉਠਾਉਣਾ ਹੈ। ਧਨ ਕਮਾਉਣ ਦੇ ਛੋਟੇ-ਛੋਟੇ ਅਵਸਰਾਂ ਨੂੰ ਵੀ ਤੁਸੀਂ ਅਣਗੌਲਿਆ ਨਹੀਂ ਕਰਨਾ। ਜਿੱਥੋਂ ਵੀ ਮੌਕਾ ਮਿਲਦਾ ਹੈ ਤੁਸੀਂ ਧਨ ਕਮਾਉਣ ਦੇ ਲਈ ਯੋਗ ਬਣ ਸਕਦੇ ਹੋ। ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਨਾਲ ਤੁਹਾਡੀ ਰਾਸ਼ੀ ਦੇ ਲਈ ਇਹ ਜਿਹੜਾ ਨਵੰਬਰ ਦਾ ਮਹੀਨਾ ਆਉਣ ਜਾ ਰਿਹਾ ਹੈ, ਇਹਨਾਂ ਦਿਨਾਂ ਦੇ ਵਿੱਚ ਮਹੱਤਵਪੂਰਨ ਸਮਾਂ ਤੁਹਾਡੇ ਲਈ ਸਾਬਿਤ ਹੋਵੇਗਾ। ਇਹ ਸਮਾਂ ਅਤਿਅੰਤ ਲਾਭਦਾਇਕ ਹੈ। ਤੁਹਾਡੇ ਗ੍ਰਹਿਾਂ ਵਿੱਚ ਇਹਨਾਂ ਦਿਨਾਂ ਵਿੱਚ ਜਿਹੜਾ ਪਰਿਵਰਤਨ ਹੋਵੇਗਾ, ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿਾਂ ਦੀ ਸਥਿਤੀ ਅਤੇ ਨਕਸ਼ਤਰਾਂ ਦੀ ਸਥਿਤੀ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਤੁਹਾਨੂੰ ਦੱਸਣਾ ਚਾਹਾਂਗੀ, ਨਿਵੇਸ਼ ਸੰਬੰਧੀ ਤੁਹਾਡੀਆਂ ਜੋ ਵੀ ਯੋਜਨਾਵਾਂ ਤੁਸੀਂ ਬਣਾ ਰਹੇ ਸੀ, ਉਹਨਾਂ ਤੇ ਆਪਣਾ ਧਿਆਨ ਕੇਂਦਰਿਤ ਰੱਖੋ। ਕਿਤੇ ਵੀ ਨਿਵੇਸ਼ ਕਰਨਾ ਚਾਹੁੰਦੇ ਹੋ, ਅਤਿਅੰਤ ਲਾਭਦਾਇਕ ਸਮਾਂ ਸਾਬਿਤ ਹੋਵੇਗਾ। ਤੁਹਾਨੂੰ ਇਸ ਸਮੇਂ ਦੀ ਸਹੀ ਵਰਤੋਂ ਬਹੁਤ ਹੀ ਚੰਗੇ ਤਰੀਕੇ ਨਾਲ ਕਰਨੀ ਹੋਵੇਗੀ। ਨਾਲ ਹੀ ਨਾਲ ਕਿਸੇ ਸੰਤਾਨ ਦੀ ਵੀ ਆਮਦਨ ਹੋਣ ਦੇ ਨਾਲ ਘਰ ਵਿੱਚ ਖੁਸ਼ੀ ਦਾ ਵਾਤਾਵਰਣ ਹੋਵੇਗਾ। ਇਸ ਸਮੇਂ ਸੰਤਾਨ ਵੱਲੋਂ ਕੋਈ ਸੁੱਖ ਤੁਹਾਨੂੰ ਮਿਲ ਸਕਦਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਨੂੰ ਲੈ ਕੇ ਤੁਸੀਂ ਪਹਿਲੇ ਸਮੇਂ ਵਿੱਚ ਕਾਫੀ ਪਰੇਸ਼ਾਨ ਰਹੇ ਹੋ। ਉਹਨਾਂ ਨੂੰ ਕੋਈ ਐਸੀ ਨੌਕਰੀ ਮਿਲ ਸਕਦੀ ਹੈ ਜਿਹੜਾ ਕਿ ਤੁਹਾਡਾ ਵੀ ਕੋਈ ਸੁਪਨਾ ਹੋਵੇਗਾ। ਇਸ ਤਰੀਕੇ ਦੀ ਖੁਸ਼ਖਬਰੀ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਬੜਾ ਹੀ ਸਕਾਰਾਤਮਕ ਹੋ ਜਾਵੇਗਾ। ਪੜ੍ਹਾਈ ਦੇ ਨਾਲ ਸੰਬੰਧਿਤ ਵੀ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਸੰਤਾਨ ਜਿਹੜੀ ਹੈ ਤੁਹਾਡੀ, ਉਹ ਕਿਸੇ ਅਵਲ ਨੰਬਰ ਤੇ ਆਵੇਗੀ, ਜਿਸ ਦੇ ਨਾਲ ਤੁਹਾਡਾ ਵੀ ਸਿਰ ਮਾਣ ਨਾਲ ਉੱਚਾ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਫਿਰ ਮੰਗਣੀ ਸੰਬੰਧੀ ਮੰਗਲਿਕ ਕਾਰਜਾਂ ਦੀ ਰੂਪਰੇਖਾ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਤੁਸੀਂ ਨਵਾਂ ਵਾਹਨ ਜਾਂ ਮਕਾਨ ਵੀ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਵਿੱਚ ਵੀ ਤੁਹਾਨੂੰ ਲਾਭ ਪਹੁੰਚ ਸਕਦਾ ਹੈ। ਇਹ ਇੱਛਾ ਵੀ ਹੁਣ ਤੁਹਾਡੀ ਪੂਰੀ ਹੋ ਜਾਵੇਗੀ। ਜੋ ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਜਿਹੜੇ ਵੀ ਕਾਰਜ ਹਨ, ਉਹ ਪੂਰੇ ਹੋ ਜਾਣਗੇ।
ਇਸ ਸਮੇਂ ਵਿੱਚ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤਰੱਕੀ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਸਫਲਤਾ ਮਿਲਦੀ ਹੋਈ ਨਜ਼ਰ ਆਵੇਗੀ। ਜਿਹੜੇ ਤੁਹਾਡੇ ਦੁਸ਼ਮਣ ਹਨ, ਉਹ ਜੈਲਸੀ ਮਹਿਸੂਸ ਕਰਨਗੇ, ਪਰ ਉਹਨਾਂ ਦੁਸ਼ਮਣਾਂ ਦਾ ਕੋਈ ਵੀ ਮਾੜਾ ਪ੍ਰਭਾਵ ਤੁਹਾਡੇ ਤੇ ਨਹੀਂ ਪੈ ਸਕਦਾ। ਬਿਨਾਂ ਕਿਸੇ ਝਿਜਕ ਦੇ ਤੁਸੀਂ ਅੱਗੇ ਵਧਣਾ ਹੈ। ਇਸ ਸਮੇਂ ਵਿੱਚ ਤੁਸੀਂ ਬਹੁਤ ਹੀ ਸੰਭਵ ਕੋਸ਼ਿਸ਼ਾਂ ਕਰਕੇ ਆਪਣੀ ਗਰੀਬੀ ਤੋਂ ਉੱਠ ਕੇ ਅਮੀਰੀ ਵੱਲ ਜਾ ਸਕਦੇ ਹੋ। ਇਸ ਸਮੇਂ ਤੁਸੀਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋਗੇ, ਜਿਨ੍ਹਾਂ ਤੁਹਾਡੇ ਤੋਂ ਬਣੇ ਨਾ ਬਣੇ ਕੁਝ, ਤੁਸੀਂ ਪਰ ਜ਼ਰੂਰ ਉਹਨਾਂ ਦੀ ਮਦਦ ਕਰਨ ਵਿੱਚ ਅੱਗੇ ਹੋਵੋਗੇ। ਅੰਨ, ਧਨ, ਵਸਤਰ ਕੁਝ ਵੀ ਜੋ ਤੁਸੀਂ ਦੇਣਾ ਚਾਹੋਗੇ, ਉਹ ਦੇ ਸਕਦੇ ਹੋ। ਇਹ ਉਹ ਸਮਾਂ ਹੈ ਜਿਹੜਾ ਤੁਹਾਡੇ ਪੱਖ ਵਿੱਚ ਹੋਵੇਗਾ। ਇਸ ਸਮੇਂ ਤੁਸੀਂ ਸਾਰੇ ਹੀ ਯੋਜਨਾਬੱਧ ਤਰੀਕੇ ਨਾਲ ਕਿਸੇ ਦੀ ਹੈਲਪ ਕਰ ਸਕਦੇ ਹੋ। ਤੁਹਾਨੂੰ ਉਸ ਵਿੱਚ ਸਫਲਤਾ ਵੀ ਮਿਲੇਗੀ। ਕਿਸੇ ਸ਼ਲਾਘਾਯੋਗ ਕਾਰਜ ਦੇ ਨਾਲ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੀ ਵਧਣ ਵਾਲਾ ਹੈ। ਕੋਈ ਅਜਿਹਾ ਕਾਰਜ ਤੁਸੀਂ ਕਰੋਗੇ ਜਿਸ ਨਾਲ ਮਾਨ ਸਨਮਾਨ ਵਿੱਚ ਤੁਹਾਡੀ ਪ੍ਰਸ਼ੰਸਾ ਹੋਵੇਗੀ। ਨੌਜਵਾਨ ਵਰਗ ਜੋ ਬਹੁਤ ਸਮੇਂ ਤੋਂ ਆਪਣੇ ਕੈਰੀਅਰ ਨੂੰ ਲੈ ਕੇ ਸੰਘਰਸ਼ ਕਰ ਰਹੇ ਹਨ, ਉਹਨਾਂ ਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਨੌਕਰੀ ਨਾਲ ਸੰਬੰਧਿਤ ਜਾਂ ਪੜ੍ਹਾਈ ਨਾਲ ਸੰਬੰਧਿਤ। ਨਾਲ ਹੀ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਲਈ ਰੁਜ਼ਗਾਰ ਦੀ ਪ੍ਰਾਪਤੀ ਦੇ ਕੁਝ ਮੌਕੇ ਤੁਹਾਨੂੰ ਪ੍ਰਾਪਤ ਹੋ ਸਕਦੇ ਹਨ। ਜੋ ਵੀ ਮੌਕਾ ਮਿਲੇ, ਉਸ ਨੂੰ ਹੱਥ ਵਿੱਚੋਂ ਨਾ ਜਾਣ ਦੇਣਾ। ਨਿਸ਼ਚੇ ਦੇ ਨਾਲ ਤੁਹਾਨੂੰ ਅੱਗੇ ਵਧਣਾ ਪੈਣਾ ਹੈ। ਸਫਲਤਾ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਤੁਹਾਨੂੰ ਦੱਸਣਾ ਚਾਹਾਂਗੇ ਜੀ, ਇਸ ਸਮੇਂ ਤੁਸੀਂ ਆਪਣੇ ਕਾਰਜ ਜਿਹੜੇ ਵੀ ਕਰੋਗੇ, ਉਹਨਾਂ ਵਿੱਚ ਸਫਲ ਹੋ ਜਾਓਗੇ। ਸਮਾਂ ਤੁਹਾਡੇ ਲਈ ਚੰਗਾ ਹੈ, ਪਰ ਕਿਸੇ ਨੂੰ ਬਿਨਾਂ ਕੁਝ ਦੱਸੇ ਚੁੱਪਚਾਪ ਹੀ ਤੁਸੀਂ ਅੱਗੇ ਵਧਦੇ ਜਾਣਾ ਹੈ, ਨਹੀਂ ਤਾਂ ਤੁਹਾਡੇ ਲੋਕ ਭੇਦ ਲੈ ਸਕਦੇ ਹਨ ਤੇ ਕੋਈ ਇਸ ਦਾ ਫਾਇਦਾ ਵੀ ਉਠਾ ਸਕਦਾ ਹੈ। ਬਹੁਤ ਹੀ ਤੁਹਾਡੇ ਲਈ ਸਮਾਂ ਚੰਗਾ ਰਹੇਗਾ। ਵੈਸੇ ਤਾਂ ਜੋ ਵੀ ਕਾਰਜ ਕਰੋਗੇ, ਸਫਲਤਾ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਇਸ ਸਮੇਂ ਤੁਸੀਂ ਕਿਸੇ ਉਪਲਬਧੀ ਨੂੰ ਹਾਸਲ ਕਰ ਸਕਦੇ ਹੋ। ਤੁਸੀਂ ਆਪਣੇ ਆਪ ਹੀ ਅੱਗੇ ਵਧੋਗੇ ਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਤੁਸੀਂ ਸਫਲਤਾ ਦੇ ਝੰਡੇ ਗੱਡਣ ਵਾਲੇ ਹੋ। ਤੁਸੀਂ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਧਨ ਲਾਭ ਪ੍ਰਾਪਤੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਤੁਸੀਂ ਨੌਕਰੀ ਲੈਣਾ ਚਾਹੁੰਦੇ ਹੋ, ਮਨਚਾਹੀ ਨੌਕਰੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ ਤੇ ਜਿਹੜੇ ਲੋਕ ਨੌਕਰੀ ਪਹਿਲਾਂ ਤੋਂ ਹੀ ਕਰਦੇ ਹਨ, ਉਹਨਾਂ ਨੂੰ ਪ੍ਰਮੋਸ਼ਨ ਹੋ ਸਕਦੀ ਹੈ, ਵੇਤਨ ਵ੍ਰਿੱਧੀ ਵਿੱਚ ਵਾਧਾ ਹੋ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਖੁਸ਼ੀਆਂ ਦਾ ਸਮਾਂ ਸ਼ੁਰੂ ਹੋਣ ਜਾ ਰਿਹਾ ਹੈ। ਤੁਸੀਂ ਮਨ ਲਗਾ ਕੇ ਆਪਣਾ ਕੰਮ ਕਰਨਾ ਹੈ, ਪ੍ਰਸ਼ੰਸਾ ਤੁਹਾਨੂੰ ਜ਼ਰੂਰ ਮਿਲੇਗੀ। ਗੁੱਸਾ ਨਹੀਂ ਕਰਨਾ, ਨਹੀਂ ਤਾਂ ਤੁਹਾਡਾ ਇਹ ਗੁੱਸਾ ਜਿਹੜਾ ਹੈ ਵਿਨਾਸ਼ ਦਾ ਕਾਰਨ ਬਣ ਸਕਦਾ ਹੈ। ਬੋਲ ਬਾਣੀ ਤੇ ਮਿਠਾਸ ਬਣਾ ਕੇ ਰੱਖਣੀ ਹੈ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ, ਨਹੀਂ ਤਾਂ ਇਹ ਤੁਹਾਡੇ ਗਲਤ ਵਿਹਾਰ ਤੁਹਾਡੇ ਬਣੇ ਬਣਾਏ ਕੰਮਾਂ ਨੂੰ ਵਿਗਾੜ ਸਕਦਾ ਹੈ, ਇਹ ਤੁਹਾਡੀ ਕਮਜ਼ੋਰੀ ਬਣ ਸਕਦਾ ਹੈ। ਇਸ ਗੱਲ ਤੇ ਤੁਸੀਂ ਧਿਆਨ ਜ਼ਰੂਰ ਦੇਣਾ ਹੈ। ਗਲਤ ਬੋਲ ਬਾਣੀ ਦਾ ਇਸਤੇਮਾਲ ਨਹੀਂ ਕਰਨਾ। ਤੁਹਾਨੂੰ ਨਾਲ ਹੀ ਨਾਲ ਦੱਸ ਦਈਏ ਕਿ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੰਦੇ ਹੋ, ਇਸ ਸਮੇਂ ਦਾ ਪੈਸਾ ਲੈਣ ਦੇਣ ਕਰਦੇ ਸਮੇਂ ਤੁਹਾਨੂੰ ਬੜੀ ਸਾਵਧਾਨੀ ਕਰਨੀ ਹੋਵੇਗੀ।
ਇਹ ਨਿਸ਼ਚਿਤ ਕਰ ਲਓ ਕਿ ਪੈਸਾ ਤੁਹਾਨੂੰ ਕਦੋਂ ਮਿਲਣਾ ਹੈ। ਵੈਸੇ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਨੂੰ ਪੈਸਾ ਉਧਾਰ ਹੀ ਨਾ ਦਿਓ। ਕੋਈ ਅਜਿਹੀ ਮਜਬੂਰੀ ਪੈ ਜਾਵੇ, ਦੇਣਾ ਪੈਂਦਾ ਹੈ, ਉਹ ਅਲੱਗ ਗੱਲ ਹੈ, ਪਰ ਕੋਸ਼ਿਸ਼ ਕਰੋ ਕਿ ਬਹੁਤ ਘੱਟ ਲੋਕਾਂ ਨੂੰ ਪੈਸਾ ਦਿਓ, ਨਹੀਂ ਤਾਂ ਤੁਹਾਡੇ ਪੈਸੇ ਫਸ ਸਕਦੇ ਹਨ। ਬਹੁਤ ਸੋਚ ਸਮਝ ਕੇ ਵਿਚਾਰ ਕਰਨੀ ਹੈ ਇਸ ਗੱਲ ਤੇ। ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਅਣਦੇਖੀ ਨਾ ਕਰੋ ਤੇ ਨਾਲ ਹੀ ਨਾਲ ਜਿਹੜਾ ਵੀ ਤੁਹਾਡਾ ਕੋਈ ਸੀਕਰਟ ਹੁੰਦਾ ਹੈ, ਹਰ ਕਿਸੇ ਦੇ ਨਾਲ ਤੁਸੀਂ ਨਹੀਂ ਸ਼ੇਅਰ ਕਰਨਾ। ਤੁਸੀਂ ਆਪਣੇ ਜਿੱਦੀ ਸੁਭਾਅ ਤੇ ਲਚਕਦਾਰ ਨੂੰ ਜਿੱਦੀ ਬਣਾ ਲੈਣਾ ਹੈ, ਬਲਕਿ ਇਸ ਦੇ ਨਾਲ ਤੁਹਾਨੂੰ ਲਾਭ ਵੀ ਮਿਲੇਗਾ। ਪਰ ਜੇਕਰ ਤੁਸੀਂ ਆਪਣੇ ਸੀਕਰਟ ਕਿਸੇ ਨੂੰ ਲੀਕ ਕਰਦੇ ਹੋ, ਤੁਹਾਨੂੰ ਘਾਟਾ ਪੈ ਸਕਦਾ ਹੈ। ਪ੍ਰੇਮ ਸੰਬੰਧੀ ਗੱਲਾਂ ਨੂੰ ਅਣਵਿਆਹੇ ਲੋਕਾਂ ਲਈ ਇਸ ਸਮੇਂ ਅਨੁਕੂਲ ਮਨ ਰਹੇਗਾ ਜੀ। ਅਨੁਕੂਲ ਰਿਸ਼ਤਾ ਆਉਣ ਦੀ ਵੀ ਸੰਭਾਵਨਾ ਹੈ, ਜਿਸ ਦੇ ਨਾਲ ਤੁਹਾਡਾ ਮਨ ਪ੍ਰਸੰਨ ਰਹੇਗਾ। ਪ੍ਰੇਮ ਸੰਬੰਧਾਂ ਵਿੱਚ ਮਜ਼ਬੂਤੀ ਆਵੇਗੀ। ਬਹੁਤ ਚੰਗਾ ਸਮਾਂ ਰਹਿਣ ਵਾਲਾ ਹੈ। ਜੇਕਰ ਪਤੀ ਪਤਨੀ ਵਿੱਚ ਕੋਈ ਨੋਕ ਝੋਕ ਚੱਲ ਰਹੀ ਹੈ, ਥੋੜੇ ਸਮੇਂ ਦੇ ਬਾਅਦ ਉਹ ਬਿਲਕੁਲ ਸਹੀ ਹੋ ਜਾਵੇਗੀ। ਪ੍ਰੇਮ ਸੰਬੰਧਾਂ ਵਿੱਚ ਦੁਬਾਰਾ ਮਿਠਾਸ ਆਉਣ ਦੀ ਸੰਭਾਵਨਾ ਹੈ। ਸਮਾਂ ਤੁਹਾਡੇ ਲਈ ਖੁਸ਼ਗਵਾਰ ਰਹਿਣ ਵਾਲਾ ਹੈ। ਇਸ ਸਮੇਂ ਤੁਹਾਨੂੰ ਸਫਲਤਾਵਾਂ ਮਿਲਣਗੀਆਂ ਤੇ ਸਹਿਯੋਗੀ ਤੁਹਾਨੂੰ ਕੋਈ ਵੀ ਜਿਹੜਾ ਹੈ ਨੁਕਸਾਨ ਨਹੀਂ ਪਹੁੰਚਾ ਸਕੇਗਾ। ਮੰਨ ਕੇ ਚੱਲੋ ਕਿ ਨਵੰਬਰ ਦਾ ਮਹੀਨਾ ਪੂਰਨਤਾ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਧੰਨਵਾਦ।